ਸਭ ਤੋਂ ਸੇ ਉਹਨਾਂ ਨੇ ਇਸ ਪਾਰਟੀ ਦਾ ਐਲਾਨ ਕੀਤਾ ਸੀ ਔਰ ਸਾਨੂੰ ਅਮਨਤ ਸਰ ਰਣਨਾਮਾ ਦਿੱਤਾ ਗਿਆ ਉਸ ਦਿਨ ਤੋਂ ਲੈ ਕੇ ਅੱਜ ਤੱਕ ਅਸੀਂ ਪੰਥ ਦੇ ਨਿਰਪੱਖਤਾ ਦੇ ਨਾਲ ਸੇਵਾ ਕਰਦੇ ਆਏ ਹਾਂ ਔਰ ਹਰੇਕ ਜਿਹੜੀ ਦੁਰਘਟਨਾ ਵਰਤੀ ਹੈ ਉਹਦੇ ਵਿੱਚ ਸਾਡਾ ਸਾਥ ਰਿਹਾ ਹੈ ਬੇਸ਼ੱਕ ਮੁਸਲਮਾਨਾਂ ਦੀ ਪਬਲਿਕ ਮਾਸਟਰ ਹੋਵੇ ਬੇਸ਼ੱਕ ਆਦਰਬਾਸੀਆਂ ਦਾ ਉੱਤੇ ਕਤਲ ਆਮ ਹੋਵੇ ਕੋਈ ਵੀ ਕਸ਼ਮੀਰ ਦੇ ਵਿੱਚ ਵਾਖਿਆ ਹੋਇਆ ਤਾਂ ਅਸੀਂ ਉੱਥੇ ਆਪਣੀ ਹਾਜ਼ਰੀ ਭਰੀ ਹੈ ਸੋ ਸਾਨੂੰ ਬਹੁਤ ਫਖਰ ਹੈ ਕਿ ਅਕਲਿਤਲ ਆਮਰ ਸਾਹਿਬ ਅੱਜ ਇੰਨੇ ਸਾਲਾਂ ਤੋਂ ਸਰਜੀਤ ਹੈ ਤੇ ਜਿਹੜੀ ਸੋਚ ਸੰਜੇ ਸਿੰਘ ਪਿੰਡਾਵਾੜਾ ਨੇ ਸਾਨੂੰ ਦਿੱਤੀ ਸੀ ਉਹ ਸੋਚ ਤੇ ਉੱਤੇ ਖਾਲਿਸਤਾਨ ਤੇ ਅਸੀਂ ਚੱਲ ਰਹੇ ਆ ਅੱਜ ਫੇਰ ਕੁਝ ਵਜਾ ਕਰਕੇ ਬੱਦਲ ਛਾਏ ਹੋਏ ਆ ਜੰਗ ਦੇ ਪਾਕਿਸਤਾਨ ਤੇ ਇੰਡੀਆ ਦੇ ਇਹ ਜਿਹੜੇ ਬੱਦਲ ਐ ਇਹ ਪਾਕਿਸਤਾਨ ਤੇ ਇੰਡੀਆ ਦੇ ਨਹੀਂ ਐ ਇਹ ਹੈ ਕਿ ਐ ਕਿ ਪੁਰਾਣੀ ਦੁਸ਼ਮਣੀ ਜੋ ਹਿੰਦੂ ਤੇ ਮੁਸਲਮਾਨ ਦੀ ਐ ਉਹਦੇ ਕਰਕੇ ਇਹ ਸਾਰੇ ਬੱਦਲ ਛਾਏ ਹੋਏ ਐ ਅਸੀਂ ਨਹੀਂ ਸਮਝਦੇ ਕਿ ਇਹਨਾਂ ਦੋਨੋਂ ਫਿਰਕਿਆਂ ਦੀ ਦੁਸ਼ਮਣੀ ਕਰਕੇ ਸ਼੍ਰੋਮਣੀ ਕਾਲਕਤਨ ਅੰਮ੍ਰਿਤਸਰ ਤੇ ਸਿੱਖਾਂ ਦਾ ਨੁਕਸਾਨ ਹੋਵੇ ਕਿਉਂ ਕਰਕੇ ਗੁਰੂ ਨਾਨਕ ਸਾਹਿਬ ਨੇ ਸਾਨੂੰ ਹੁਕਮ ਦਿੱਤਾ ਕਿ ਨਾ ਸੇ ਹਿੰਦੂ ਐ ਨਾ ਸੇ ਮੁਸਲਮਾਨ ਸੋਤੀ ਕੀ ਕੌਮ ਸੇ ਤੀਜਾ ਮੱਧ ਜਿਹੜਾ ਗੁਰੂ ਨਾਨਕ ਸਾਹਿਬ ਨੇ ਸਥਾਪਿਤ ਕਰਤਾ ਅੱਜ ਅਸੀਂ ਉਸ ਦੇ ਲਾਣਨਾਮੇ ਦੇ ਉੱਤੇ ਤੁਹਾਡੇ ਕੋਲੇ ਸਾਰਿਆਂ ਕੋਲੇ ਹਾਜ਼ਰ ਹੋਏ ਆਂ ਜਿਹੜੀ ਦੁਰਘਟਨਾ ਪਹਿਲਗਾਮ ਕਸ਼ਮੀਰ ਦੇ ਵਿੱਚ ਹੋਈ ਹੈ ਉਹਦੀ ਅਸੀਂ ਨਿੰਦਿਆ ਕਰਦੇ ਆਂ ਪਰ ਜਿਵੇਂ ਭਾਤੀ ਤੇ ਭਾਜਪੀ ਤੇ ਆਰਐਸ ਇਹ ਸਾਰੇ ਸੈਂਟਰ ਦੀਆਂ ਪਾਰਟੀਆਂ ਇੱਕ ਹੋ ਕੇ ਕਹਿੰਦੀਆਂ ਕਿ ਅਸੀਂ ਜੰਗ ਲਾਉਣਾ ਹੈ ਪਾਕਿਸਤਾਨ ਦੇ ਖਿਲਾਫ ਪਰ ਪਾਕਿਸਤਾਨ ਦੇ ਖਿਲਾਫ ਅਜੇ ਤੱਕ ਕੋਈ ਸਬੂਤ ਪੈਦਾ ਨਹੀਂ ਹੋਇਆ ਜਿੰਨੀਆਂ ਵੀ ਇੰਟੈਲੀਜੈਂਸ ਏਜੰਸੀਆਂ ਇੰਡੀਆ ਦੀਆਂ ਹੈਗੀਆਂ ਰੋ ਆਈਪੀ ਈਡੀ ਸੀਪੀਆਈ ਐਨਆਈਏ ਬੀਐਸਐਫ ਸੀਆਰਪੀ ਸੀਆਈਐਸਐਫ ਆਈਟੀਬੀਪੀ ਪੰਜਾਬ ਪੁਲਿਸ ਰੋਜ਼ ਪਾਕਿਸਤਾਨ ਤੋਂ ਬੰਦੇ ਫੜਦੀ ਹੈ ਕਸ਼ਮੀਰ ਦੀ ਪੁਲਿਸ ਰੋਡ ਫੰਦੇ ਫੜਦੀ ਹੈ ਪਾਕਿਸਤਾਨ ਤੋਂ ਪਰ ਅਜੇ ਤੱਕ ਸਰਕਾਰ ਦੇ ਹੱਥ ਦੇ ਵਿੱਚ ਕੋਈ ਸਬੂਤ ਨਹੀਂ ਹੈ ਕਿ ਇਹ ਦੁਰਘਟਨਾ ਪਾਕਿਸਤਾਨ ਨੇ ਕਰਾਈ ਹੈ ਤੇ ਸਾਨੂੰ ਮੰਨੋ ਮੰਨੀ ਸਿੱਖਾਂ ਨੂੰ ਇਹਨਾਂ ਦੋਨੋਂ ਕੌਮਾਂ ਦੀ ਲੜਾਈ ਦੇ ਵਿੱਚ ਬਸਿਆ ਜਾ ਰਿਹਾ ਹੈ ਅਸੀਂ جنگ ਬਿਲਕੁਲ ਨਹੀਂ ਚਾਹੁੰਦੇ ਜੋ ਕਰਕੇ جنگ ਹੁੰਦਾ ਜਦੋਂ ਤੁਹਾਡੀ ਨੁਮਾਇੰਦਗੀ ਹੁੰਦੀ ਹੈ ਸਲਾਹ ਤੇ ਵਿੱਚ ਸਿੱਖਾਂ ਦੀ ਸਲਾਹ ਬਿਲਕੁਲ ਮੋਦੀ ਬੀਜੇਪੀ ਆਰਐਸਐਸ ਨੇ ਨਹੀਂ ਲਈ ਜਿਹੜੀ ਪ੍ਰਾਈਮ ਮਿਨਿਸਟਰ ਮੋਦੀ ਦੀ ਸਕਿਉਰਿਟੀ ਕਮੇਟੀ ਹੈ ਉਹਦੇ ਵਿੱਚ ਕੋਈ ਵੀ ਸਿੱਖ ਦਾ ਨੰਬਰ ਨਹੀਂ ਹੈ ਤੇ ਜਦੋਂ ਬ੍ਰਿਟਾਨੀਆ ਨੇ ਕਬਜ਼ਾ ਅਮਰੀਕਾ ਦੇ ਉੱਤੇ ਕੀਤਾ ਹੋਇਆ ਸੀਗਾ ਅਮਰੀਕਨਾਂ ਨੇ ਕਿਹਾ ਕਿ ਨੋ ਰੈਪ੍ਰেজentation ਨੋ ਟੈਕਸੇਸ਼ਨ ਵਿਦਾਊਟ ਰੈਪ੍ਰেজentation ਕੀ ਅਸੀਂ ਟੈਕਸ ਨਹੀਂ ਦਵਾਗੇ ਜਿੰਨਾ ਸਿਰ ਸਾਡੀ ਨਮਾਇੰਦਗੀ ਨਹੀਂ ਹੋਊਗੀ ਜਿਹਦਾ ਮਤਲਬ ਹੈ ਕਿ ਹਰੇਕ ਕੌਮ ਦਾ ਹੱਕ ਹੁੰਦਾ ਹੈ ਕਿ ਉਹ ਨਮਾਇੰਦਗੀ ਦੇ ਨਾਲ ਆਪਣੀ ਹਾਂ ਕਰੇ ਸਾਡੀ ਐਸ்சிਪੀਸੀ ਦੀਆਂ ਇਲੈਕਸ਼ਨਾਂ 14 ਸਾਲ ਤੋਂ ਨਹੀਂ ਹਿੰਦ ਹਕੂਮਤ ਕਰਾਰੇ ਜਿਹਦੇ ਨਾਲ ਕਿ ਅਸੀਂ ਬਿਲਕੁਲ ਅਜ਼ਾਦਤ ਨਹੀਂ ਦਵਾਗੇ ਕਿ ਸਿੱਖ ਕੌਮ ਕਿਸੇ ਵੀ ਲੜਾਈ ਦੇ ਵਿੱਚ ਹਿੱਸਾ ਲਵੇ ਯੋਗਦਾਨ ਦਵੇ ਜਾਂ ਕਿਸੇ ਤਰ੍ਹਾਂ ਬਿਲਕੁਲ ਨਿਊਟਰਲ ਨਿਰਪੱਖਤਾ ਦੇ ਨਾਲ ਅਸੀਂ ਰਹਿਣਾ ਚਾਹੁੰਦੇ ਹਾਂ ਸੋ ਅੱਜ ਤੱਕ ਇਹ ਹੀ ਸਟਾ ਹੈ ਕਿ ਜੋ ਵਰ ਬਿਟਾਊਟ ਰੈਪਰੈਜਨਟੇਸ਼ਨ ਜਿੱਨਾਂ 'ਚ ਸਾਡੀ ਨਮਾਇੰਦਗੀ ਨਹੀਂ ਹੈ ਉਹਨਾਂ 'ਚ ਸਿੱਖੋਂ ਲੜਾਈ ਦੇ ਵਿੱਚ ਸ਼ਾਮਲ ਨਹੀਂ ਹੋ ਸਕਦੇ ਇਹ ਸਾਡਾ ਪੱਕਾ ਨਿਰਣੈ ਸਾਰਾ ਕੁਛ ਤੇ ਜਿਹੜੀ ਚੀਜ਼ ਕੈਨ ਕਾਮ ਦੇ ਵਿੱਚ ਹੋਈ ਹੈ ਇਹਦੀ ਸ਼ੁਰੂਆਤ ਮੋਤੀ ਸਰਕਾਰ ਨੇ ਅਮਿਤ ਸ਼ਾਹ ਨੇ ਜੈ ਸ਼ੰਕਰ ਨੇ ਰੌ ਦੇ ਮੁਖੀ ਨੇ ਡੋਇਲ ਦੇ ਨੈਸ਼ਨਲ ਸਕਿਉਰਿਟੀ ਐਡਵਾਈਜ਼ਰ ਨੇ ਰਾਜਨਾਥ ਸਿੰਘ ਨੇ ਇਹ ਸਾਰ ਨੇ ਸ਼ੁਰੂ ਕੀਤੀ ਹੈ ਜਦੋਂ ਸਾਡੇ ਤਿੰਨ ਬੰਦੇ ਕੈਨੇਡਾ ਦੇ ਵਿੱਚ ਸਿੱਖ ਮਰਵਾਤੇ ਤੇ ਪ੍ਰਾਈਮ ਮਿਨਿਸਟਰ ਟਰੂਡੋ ਥਰਡਰ ਟਰੂਡੋ ਨੇ ਆਪਣੀ ਪਾਰਲੀਮੈਂਟ ਆਉਟਬੱਡ ਵਿੱਚ ਕਿਹਾ ਕਿ ਇਹ ਇੰਡੀਆ ਨੇ ਇੱਥੇ ਕਤਲ ਕਰਾਇਆ ਹੈ ਦੂਸਰੇ ਪਾਸੇ ਅਫਤਾਰ ਸੰਧੇ ਨੂੰ ਬੇਗਨਾ ਆਦਮੀ ਨੂੰ ਬਰਤਾਨੀਆ ਦੇ ਵਿੱਚ ਕਤਲ ਕਰਾਤਾ ਉਹਦੇ ਮਾਤਾ ਜੀ ਮੇਰੇ ਕੋਲੇ ਸਰਜੇ ਪਾਸੇ ਬੈਠੇ ਆ ਫਿਰ ਪਾਕਿਸਤਾਨ ਦੇ ਵਿੱਚ ਫਿਰ ਇਹ ਹਰਕਤ ਕੀਤੀ ਇਸੇ ਜੁੰਡਲੀ ਨੇ ਮੋਦੀ ਦੀ ਜੁੰਡਲੀ ਨੇ ਇੱਥੇ ਵੀ ਰੋਟੇ ਨੂੰ ਵੀ ਮਰਵਾਤਾ ਹੋਰ ਵੀ ਮਰਵਾਤਾ ਤੇ ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਮਰਵਾਤਾ ਮੋਸੇਵਾਲ ਨੂੰ ਪੰਜਾਬ ਮਰਵਾਤਾ ਗੁਰਪ੍ਰੀਤ ਸਿੰਘ ਹਰੀਨਾਉ ਨੂੰ ਫ੍ਰੀਕੋਰਟ ਦੇ ਵਿੱਚ ਮਾਰਤਾ ਸੋ ਮੇਰਾ ਮਤਲਬ ਹੈ ਕਿ ਇੰਡੀਆ ਨੇ ਸ਼ੂਰਤ ਕੀਤੀ ਹੈ ਕਿ ਦੂਜੇ ਮੁਲਕਾਂ ਦੀ ਸੋਵਰਨਿਟੀ ਉਹਦੀ ਬਾਦਸ਼ਾਹੀ ਤੋੜੀ ਹੈ ਤੇ ਹੁਣ ਪਾਕਿਸਤਾਨ ਦਾ ਨਾਂ ਲਾਰੇ ਹੈ ਕਿਉ ਕਰਕੇ ਪ੍ਰਾਣੀ ਹਜ਼ਾਰਾਂ ਸਰ ਦਾ ਦੀ ਇਹਨਾਂ ਦੀ ਦੁਸ਼ਮਣੀ ਹੈ ਇੱਕ ਦੂਜੇ ਦੇ ਨਾਲ ਇਹ ਮੋਖੇ ਸੇ ਕੁਝ ਨਹੀਂ ਕਰ ਸਕੇ ਕੋਈ ਜਵਾਬ ਨਹੀਂ ਦੇ ਸਕੇ ਜਿਦੋਂ ਮੁਹੰਮਦ ਗੋਰੀ ਨੇ ਜਿਦੋਂ ਮੁਹੰਮਦ ਗਜ਼ਰੀ ਨੇ ਸੋਮਨਾਥ ਦੇ ਮੰਦਿਰ ਲੁੱਟੇ ਹੈ ਪਰ ਹੁਣ ਕਿਉ ਕਰਕੇ ਇਹਨਾਂ ਕੋਲੇ ਤਾਕਤ ਹੈ ਇਹਨਾਂ ਨੇ ਛਾਤੀਆਂ ਕੱਢੀਆਂ ਹੋਈਆਂ ਔਰ ਕਹਿੰਦੇ ਅਸੀਂ ਜੰਗ ਕਰਨਾ ਹੈ ਅਸੀਂ ਕਹਿੰਦੇ ਆ ਨੋ ਮੋਰ ਨੋ ਵਾਟ ਵਾਈ ਕੁਝ ਕਾ ਖਾਤਸਾ ਉਹ ਹੈ ਕਿ ਕਿ ਪੱਤੇ ਪਰ ਚਾਰਨਾ ਸਰਹੱਦੀ ਪਿੰਨੋ ਬਾਰਡਰ ਪੈਂਦਾ ਜੇਕਰ ਮਕੂਲ ਤਨਾਪੁਰ ਮੈਂ ਤਾਂ ਪੰਜਾਬ ਦੇ ਲੋਕਾਂ ਨੇ ਕਿ ਕਿ ਪਾਕਿਸਤਾਨ ਤੋਂ ਸਾਡਾ ਪਿੰਡ ਇਹ ਰੇੜੀਆਂ ਹੋਂਦ ਵਿੱਚ ਆਈਆਂ ਵਰਤਮਾਨ ਦੀ ਗੱਲ ਕਰੀਏ ਜਾਂ ਉਤੋਂ ਬਾਅਦ ਕਾਲੀ ਨਾਲ ਬਦਲੀ ਗੱਲ ਕਰੀਏ ਖਾਲਸਾਣ ਤੋਂ ਅੱਜ ਭਗੋੜਾ ਵਾ ਕਿਵੇਂ ਦੇਖਦੇ ਹੁਣ ਉਹ ਜੋ ਸਾਰਿਆਂ ਨੂੰ ਪਤਾ ਹੈਗਾ ਅੱਟਾ ਨੂੰ ਐਵੇਂ ਕਿਸੇ ਦੀ ਗੱਲ ਕਰਨੀ ਆ ਸਾਰਾ ਚੱਟਾ ਲਿਖਿਆ ਹੋਇਆ ਫੋਟੋ ਆ ਹੈ ਕਿ ਇਹ ਜਿਨ੍ਹਾਂ ਨੇ ਇਹ ਅਲਾਨ ਨਾਮੇ ਤੇ ਉੱਤੇ ਦਸਕਤ ਕੀਤੇ ਐ ਇੱਥੇ ਕਾਂਤਕਟ ਸਾਹਿਬ ਤੇ ਪ੍ਰੋਫੈਸਰ ਮਨਜੀਤ ਸਿੰਘ ਜਿਹੜੇ ਕਾਂਤਕਟ ਦੇ ਜਥੇਦਾਰ ਸੀ ਉਹ ਥੱਲੇ ਝੁਡੇ ਬੈਠੇ ਐ ਤੇ ਸਾਨੂੰ ਸਾਰਿਆਂ ਨੂੰ ਲਾਈਨ ਚ ਖੜਾ ਕੀਤਾ ਤੇ ਬਾਕੀ ਸਾਰੇ ਛੱਡ ਗਏ ਸੀਗੇ ਤੇ ਸਿਰਫ ਸ਼੍ਰੋਮ ਨੇ ਇਕੱਲੇ ਤਲਵਰ ਬਸਰ ਉਸ ਅਲਾਨ ਨਾਮੇ ਤੇ ਅੱਜ ਖੜਾ ਤੇ ਅਸੀਂ ਖੜੇ ਰਹ ਹਾਂ ਤਿੰਨ ਤਲਾ ਪਾਰਟਿਕ ਪ੍ਰੋਗਰਾਮ ਕੀਤਾ ਯਾਰਾ ਤੁਹਾਡੇ ਨੂੰ ਹਾਂ ਸ਼ਰਣੀ ਵਾਲੀ ਬਾਰਡਰ ਦੇ ਉੱਤੇ ਅਸੀਂ ਤਿੰਨ ਤਰੀਕ ਨੂੰ ਬਾਰਡਰ ਕਿੰਨੇ ਵੀ ਹੈਗੇ ਆ ਸੇਣੀ ਵਾਲਾ ਫਿਰ ਵਾਗਾ ਬਾਰਡਰ ਸੁਲੇਮਾਨ ਕੀ ਬਾਰਡਰ ਇਹਨੂੰ ਖੋਲਣ ਦੇ ਲਈ ਅਸੀਂ ਉੱਥੇ ਇੱਕ ਵੱਡੀ ਕਾਨਫਰੰਸ ਕਰਾਂਗੇ ਜੀ ਦੇ ਵਿੱਚ ਸਾਰੇ ਕਿਸਾਨ ਜਥੇਬੰਦੀਆਂ ਨੂੰ ਅਸੀਂ ਸੱਦਦੇ ਆਂ ਸਾਰਿਆਂ ਨੂੰ ਸੱਦਦੇ ਆਂ ਤੁਹਾਨੂੰ ਸਾਰਿਆਂ ਨੂੰ ਜੇ ਫਰੋਜ਼ਪੁਰ 3 ਵਜੇ 3:00 ਤੋਂ 11 ਵਜੇ ਜ਼ਰੂਰ ਉੱਥੇ ਦਰਸ਼ਨ ਦਿਓ ਜਿਹੜਾ ਕਿ ਅਸੀਂ ਬਤਾ ਪਾਸ ਕਰੀਏ ਦੀ ਬਾਰਡਰ ਖੁੱਲਣ ਜੀ ਦੇ ਨਾਲ ਸਾਡੀਆਂ ਕਣਕਾਂ ਇੱਥੇ 2400 ਰੁਪਏ ਪਰ ਕਿੰਟਲ ਹੈ ਤੇ ਪਾਰ ਜੇ ਚਲੇ ਜਾਂਦੇ ਆ ਉੱਥੇ 3600 ਰੁਪਏ ਪਰ ਕਿੰਟਲ ਹੈ ਤੇ ਜਿਹੜੇ ਆਪਣੇ ਖੇਤ ਮਜ਼ਦੂਰ ਹੈ ਜਿਹੜੇ ਆਪਣੇ ਕਿਸਾਨ ਹੈ ਜਿਹੜੇ ਬੇਰੁਜ਼ਗਾਰ ਹੈ ਉਹਨਾਂ ਦਾ ਕੁਝ ਬਣੇ ਇੰਡੀਆ ਦੀ ਜੀ ਡੀ ਪੀ 1% ਨਾਲ ਵਧੇਗੀ ਜਿਸ ਨਾਲ 70 ਜਾਂ 80 ਹਜ਼ਾਰ ਨੌਕਰੀਆਂ ਹੋਰ ਹੋ ਜਾਣਗੀਆਂ ਤੇ ਜਿਹੜੇ ਕੀਮ ਚਟਾ ਬੇਚਦੇ ਐ ਇੱਕ ਵਾਰੀ ਨੌਕਰੀਆਂ ਛਾ ਜਾਣਗੇ ਤੇ ਇਹ ਵੀ ਬਲਾਸ ਸਾਡੇ ਕੋਲੋਂ ਲੱਥੂਗੀ ਆ ਜਿਹੜਾ ਛਿੱਟਾ ਛੁੱਟਾ ਹੋ ਰਿਹਾ ਤੇ ਕਿਸੇ ਦੇ ਘਰ ਸੁਪਰੀਮ ਕੋਰਟ ਨੇ ਕਿਹਾ ਕਿ ਜੇ ਤੁਹਾਨੂੰ ਸ਼ੱਕ ਹੋਵੇ ਕਿ ਕੋਈ ਕਿਸੇ ਤਰ੍ਹਾਂ ਦੀ ਖਾਪੀ ਕਰਦਾ ਹੈ ਉਹਦਾ ਘਰ ਤੁਸੀਂ ਛਾ ਨਹੀਂ ਸਕਦੇ ਹੈਗੇ ਤਾਂ ਮੈਂ ਸਮਝਦਾ ਕਿ ਕਾਨੂੰਨ ਦੇ ਅੰਦਰ ਆਪਾਂ ਨੂੰ ਰਹਿਣਾ ਚਾਹੀਦਾ ਹੈ ਕਾਨੂੰਨ ਨਹੀਂ ਤੋੜਨਾ ਚਾਹੀਦਾ ਇੰਡੀਆ ਨੇ ਅਮਰੀਕਾ ਦੇ ਵਿੱਚ ਵੀ ਕਾਨੂੰਨ ਤੋੜਦਾ ਉਥੇ ਜਿਹੜੇ ਸਾਡੇ ਪੰਡੂ ਸਾਹਿਬ ਹੈ ਉੱਥੇ ਸਾਜ਼ਿਸ਼ ਕੀਤੀ ਗਈ ਕਿ ਉਹਨਾਂ ਨੂੰ ਜਾਨੋਂ ਮੜਵਾਇਆ ਜਾਵੇ ਪਰ ਅਮਰੀਕਾ ਦੀ ਜਿਹੜੀ ਇੰਟੈਲੀਜੈਂਸ ਸੀ ਉਸ ਨੇ ਪਹਿਲਾਂ ਹੀ ਪਤਾ ਲੈ ਲਿਆ ਕਿ ਪੰਡੂ ਨੂੰ ਮੜਵਾ ਦੇਣਾ ਤਾਂ ਇੰਟੈਲੀਜੈਂਸ ਨੇ ਅਫਰੀਕਾ ਦੀ ਦੇ ਉਹ ਕੰਦੇ ਫੜ ਲਏ ਔਰ ਇੰਡੀਆ ਨੂੰ ਵੀ ਬਣਾਤਾ ਕਿ ਤੁਸੀਂ ਇਹ ਸਾਜ਼ਿਸ਼ ਕੀਤੀ ਸੀਗੀ ਸੋ ਮੈਂ ਸਮਝਦਾ ਕਿ ਸਾਰੀ ਸ਼ੈਤਾਨੀ ਦੀ ਜੜ ਇੰਡੀਆ ਤੋਂ ਸ਼ੁਰੂ ਹੁੰਦੀ ਹੈ ਨਾ ਕੋਈ ਹੋਰ ਕਿਸੇ ਮੁਲਕ ਤੋਂ ਕੋਆਪਰੇਟ ਨਹੀਂ ਕਰਾਂਗੇ ਅਸੀਂ ਜੰਗ ਦੇ ਹੱਕ ਦੇ ਵਿੱਚ ਨਹੀਂ ਹੈ ਤੇ ਸਾਡੇ ਹਲਕੇ ਦੇ ਵਿੱਚ ਜੰਗ ਨਾ ਲੱਗੇ ਜਿਹੜੇ ਤੇਜ ਹੈਗੇ ਆ ਜੰਗ ਦੇ ਉਹ ਹੈਗੇ ਗੁਜਰਾਤੀ ਅਮਿਤ ਸ਼ਾਹ ਜੀ ਤੇ મોદી ਤੇ ਗੁਜਰਾਤ ਦਾ ਬਾਰਡਰ ਪਾਕਿਸਤਾਨ ਦੇ ਨਾਲ ਲੱਗਦਾ ਹੈ ਇਹ ਜੰਗ ਉੱਥੇ ਸ਼ੁਰੂ ਹੋਏ ਤੇ ਉੱਥੇ ਹੀ ਇਹਦਾ ਖਾਤਮਾ ਹੋਵੇ ਸਾਡਾ ਇਹਦੇ ਨਾਲ ਕੋਈ ਤਲਕ ਨਹੀਂ ਹੈ 25 ਤੇ ਉਹਨਾਂ ਦੇ ਦਿਨਾਂ ਦੇ ਸਾਹਮਣੇ ਆਇਆ ਕਿ ਲੋਕਾਂ ਦੇ ਪੰਨਾ ਵਿੱਚ ਇਹ ਹੈ ਕਿ ਇੱਕ ਧਿਰ ਨੂੰ ਹੀ ਅਕਾਲੀ ਦਲ ਤੋਂ ਮਾਨਤਾ ਮਿਲੀ ਪਰ ਉਹਨਾਂ ਨੇ ਕਹਿੰਦਿਆ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੂੰ ਵੀ ਉਨੀ ਹੀ ਪ੍ਰਾਪਰ ਮਾਨਤਾ ਮੈਂ ਬਹੁਤ ਸ਼ੁਕਰੀਆ ਕਰਦਾ ਹਾਂ ਥਾਲ ਤੱਕ ਸਾਹਿਬ ਦੇ ਕਿਉ ਕਰ ਕੈਂਟਾ ਦੇ ਉਹ ਆਪਣਾ ਲਈ ਇਹ ਅਕਾਲੀ ਦਲ ਅੰਮ੍ਰਿਤਸਰ ਸੁਰਜੀਤ ਹੋਇਆ ਤੇ ਉਦੋਂ ਸਿੱਧਾ ਸਾਪਾ ਮਨਜੀਤ ਸਿੰਘ ਸੀ ਅੱਜ ਇਹ ਸਿੰਘ ਸਾਹਿਬਿ ਕੇ ਅੱਜ ਸਾਨੂੰ ਬੜੀ ਖੁਸ਼ੀ ਹੈ ਅਕਾਲੀ ਦਲ ਅੰਮ੍ਰਿਤਸਰ ਨੂੰ ਸਾਰੇ ਪੰਥ ਨੂੰ ਕਿ ਅੱਜ ਦੇ ਦਿਨ ਕਾਂਦੀ ਦਲ ਅਮਰਸਰ ਅਕਾਲ ਤਖਤ ਸਾਹਿਬ ਦੇ ਉਤੇ ਸਿੰਘ ਸਾਹਿਬ ਮਿੰਦੀਤ ਸਿੰਘ ਜੋ ਉਸ ਟਾਈਮ ਦੇ ਅਕਾਲ ਤਖਤ ਦੇ ਜਸਵੰਤ ਸਾਹਿਬ ਸੀ ਉਹਨਾਂ ਨੇ ਇਸ ਪਾਰਟੀ ਦਾ ਇਨਾਨ ਕੀਤਾ ਸੀ ਔਰ ਸਾਨੂੰ ਅਮਰਸਰ ਰਣਨਾਮਾ ਦਿੱਤਾ ਗਿਆ ਉਸ ਦਿਨ ਤੋਂ ਲੈ ਕੇ ਅੱਜ ਤੱਕ ਅਸੀਂ ਪੰਥ ਦੇ ਨਿਰਪੱਖਤਾ ਦੇ ਨਾਲ ਸੇਵਾ ਕਰਦੇ ਆਏ ਹਾਂ ਔਰ ਹਰੇਕ ਜਿਹੜੀ ਦੁਰਘਟਨਾ ਵਰਤੀ ਹੈ ਉਹਦੇ ਵਿੱਚ ਸਾਡਾ ਸਾਥ ਰਿਹਾ ਹੈ ਬੇਸ਼ੱਕ ਮੁਸਲਮਾਨਾਂ ਦੀ ਬਗੜੀ ਮਸਤ ਹੋਵੇ ਬੇਸ਼ੱਕ ਆਦਿਵਾਸੀਆਂ ਦਾ ਉੱਤੇ ਕਤਲ ਆਮ ਹੋਵੇ ਕੋਈ ਵੀ ਕਸ਼ਮੀਰ ਦੇ ਵਿੱਚ ਵਾਪਰਿਆ ਹੋਇਆ ਤਾਂ ਅਸੀਂ ਉੱਥੇ ਆਪਣੀ ਹਾਜ਼ਰੀ ਭਰੀ ਹੈ ਸੋ ਸਾਨੂੰ ਬਹੁਤ ਫਖਰ ਹੈ ਕਿ ਅਕਾਲੀ ਦਲ ਆਮਰ ਸਾਹਿਬ ਅੱਜ ਇੰਨੇ ਸਾਲਾਂ ਤੋਂ ਸਰਜੀਤ ਹੈ ਤੇ ਜਿਹੜੀ ਸੋਚ ਸੰਤ ਜੁਨੇਤ ਸਿੰਘ ਢੰਗਾ ਵਾਲੇ ਨੇ ਸਾਨੂੰ ਦਿੱਤੀ ਸੀ ਉਸ ਸੋਚ ਦੇ ਉੱਤੇ ਖਾਲਿਸਤਾਨ ਤੇ ਅਸੀਂ ਚੱਲ ਰਹੇ ਹਾਂ ਅੱਜ ਫੇਰ ਉਸ ਵਜ੍ਹਾ ਕਰਕੇ ਬੱਦਲ ਛਾਏ ਹੋਏ ਆ ਜੰਗ ਦੇ ਪਾਕਿਸਤਾਨ ਤੇ ਇੰਡੀਆ ਦੇ ਇਹ ਜਿਹਨੇ ਬੱਦਲ ਹੈ ਇਹ ਪਾਕਿਸਤਾਨ ਤੇ ਇੰਡੀਆ ਦੇ ਨਹੀਂ ਹੈ ਇਹ ਹੈ ਕਿ ਇਹ ਕਿ પ્રાਣੀ ਦੁਸ਼ਮਣੀ ਜੋ ਹਿੰਦੂ ਤੇ ਮੁਸਲਮਾਨ ਦੀ ਹੈ ਉਹਦੇ ਕਰਕੇ ਇਹ ਸਾਰੇ ਬੱਦਲ ਛਾਏ ਹੋਏ ਐ ਅਸੀਂ ਨਹੀਂ ਸਮਝਦੇ ਕਿ ਇਹਨਾਂ ਦੋਨੋਂ ਫਿਰਕਿਆਂ ਦੀ ਦੁਸ਼ਮਣੀ ਕਰਕੇ ਸ਼੍ਰੋਮਣੀ ਕਾਲੀਕਨ ਅੰਮ੍ਰਿਤਸਰ ਤੇ ਸਿੱਖਾਂ ਦਾ ਨੁਕਸਾਨ ਹੋਵੇ ਕਿਉ ਕਰਕੇ ਗੁਰੂ ਨਾਨਕ ਸਾਹਿਬ ਨੇ ਸਾਨੂੰ ਹੁਕਮ ਦਿੱਤਾ ਕਿ ਨਾ ਸੇ ਹਿੰਦੂ ਐ ਨਾ ਸੇ ਮੁਸਲਮਾਨ ਸੋਤੀਜੀ ਕੌਮ ਸੇ ਤੀਜਾ ਮਾਜਬ ਜਿਹੜਾ ਗੁਰੂ ਨਾਨਕ ਸਾਹਿਬ ਨੇ ਸਥਾਪਿਤ ਕਰਤਾ ਅੱਜ ਅਸੀਂ ਉਸ ਦੇ ਲਾਣਾਮੇ ਦੇ ਉੱਤੇ ਤੁਹਾਡੇ ਕੋਲੇ ਸਾਰਿਆਂ ਕੋਲੇ ਹਾਜ਼ਰ ਹੋਏ ਆਂ ਜਿਹੜੀ ਦੁਰਘਟਨਾ ਪਹਿਲਗਾਮ ਕਸ਼ਮੀਰ ਦੇ ਵਿੱਚ ਹੋਈ ਐ ਉਹਦੀ ਅਸੀਂ ਨਿੰਦਿਆ ਕਰਦੇ ਆਂ ਪਰ ਜਿਵੇਂ ਭੋਤੀ ਤੇ ਬੀਜਪੀ ਤੇ ਹਰਸ ਇਹ ਸਾਰੇ ਸੈਂਟਰ ਦੀਆਂ ਪਾਰਟੀਆਂ ਇੱਕ ਹੋ ਕੇ ਕਹਿੰਦੀ ਹੈ ਕਿ ਅਸੀਂ ਜੰਗ ਲਾਉਣਾ ਹੈ ਪਾਕਿਸਤਾਨ ਦੇ ਖਿਲਾਫ ਪਰ ਪਾਕਿਸਤਾਨ ਦੇ ਖਿਲਾਫ ਅਜੇ ਤੱਕ ਕੋਈ ਸਬੂਤ ਪੈਦਾ ਨਹੀਂ ਹੋਇਆ ਜਿੰਨੀਆਂ ਵੀ ਇੰਟੈਲੀਜੈਂਸ এজੰਸੀਆਂ ਇੰਡੀਆ ਦੀ ਹੈ ਕਿ ਹੈ ਰੋ ਆਈਪੀ